ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ sociology ਦਾ ਟੌਪਿਕ ਕਰਾਂਗੇ। sociology ਦਾ ਟੌਪਿਕ ਹੈਗਾ ਸਮਾਜਿਕ ਸਤਰੀਕਰਨ ਦੇ ਪ੍ਰਮੁੱਖ ਆਧਾਰ, basis of social stratification. ਹਾਂਜੀ, ਸਮਾਜਿਕ ਸਤਰੀਕਰਨ ਕੀ ਹੁੰਦਾ, ਇਸ ਦੇ ਵਿਸ਼ੇਸ਼ਤਾਵਾਂ, ਇਹ ਆਪਾਂ ਨੇ ਸਾਰੇ ਆਲਰੇਡੀ ਕੁਐਸਚਨ ਅਪਲੋਡ ਕੀਤੇ ਹੋਏ ਨੇ, ਆਪਾਂ ਨੇ ਇਹਦੇ ਸਿੱਧੇ ਹੁਣ ਆਪਾਂ ਆਧਾਰ ਕਰਾਂਗੇ। ਪ੍ਰਮੁੱਖ ਆਧਾਰ ਕੀ ਨੇ, ਜਾਂ ਸਮਾਜਿਕ ਸਤਰੀਕਰਨ ਨੂੰ ਸਮਾਜਿਕ ਦਰਜੇਬੰਦੀ ਵੀ ਕਹਿ ਦਿੰਦੇ ਨੇ, ਸਮਾਜਿਕ ਪੱਧਰ ਪੱਧਰੀਕਰਨ ਵੀ ਕਹਿ ਦਿੰਦੇ ਨੇ। ਓਕੇ, ਹਾਂਜੀ, ਸਭ ਤੋਂ ਪਹਿਲਾਂ ਤਾਂ ਜਾਣ ਪਛਾਣ, ਅਤੇ ਜਾਣ ਪਛਾਣ ਤੋਂ ਬਾਅਦ ਇਹਦੇ ਜਿਹੜੇ ਕਿ ਆਧਾਰ ਨੇ, ਇਹਨਾਂ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਹੈਗਾ। ਦੋ ਆਧਾਰ ਕਿਹੜੇ ਕਿਹੜੇ ਨੇ, ਫਿਰ ਅੱਗੇ ਇਹਨਾਂ ਦੇ ਸਬ ਪੁਆਇੰਟ ਨੇ। ਪਹਿਲਾਂ ਦੋ ਆਧਾਰ ਹੈਗੇ ਨੇ, ਜੀਵ ਵਿਗਿਆਨਿਕ ਆਧਾਰ ਇੱਕ ਤਾਂ ਬਾਇਓਲੋਜੀਕਲ ਅਤੇ ਇੱਕ ਸਮਾਜਿਕ ਸੰਸਕ੍ਰਿਤਿਕ ਸੋਸ਼ੋ ਕਲਚਰਲ। ਜੀਵ ਵਿਗਿਆਨਿਕ ਅਤੇ ਸਮਾਜਿਕ ਸੰਸਕ੍ਰਿਤਿਕ ਦੋ ਨੇ, ਦੋਨਾਂ ਦੇ ਅੱਗੇ ਅੱਗੇ ਸਬ ਪੁਆਇੰਟ ਨੇ। ਹੁਣ ਪਹਿਲਾਂ ਆਪਾਂ ਦੇਖਾਂਗੇ ਜੀਵ ਵਿਗਿਆਨਿਕ ਆਧਾਰ ਦੇ ਵਿੱਚ। ਜੀਵ ਵਿਗਿਆਨਿਕ ਆਧਾਰ ਦੇ ਵਿੱਚ ਜਿਹੜੇ ਕਿ ਈਜ਼ੀ ਪੁਆਇੰਟ ਨੇ ਇਹ, ਜਨਮ ਆ ਜੂਗਾ ਹੈ ਨਾ, ਉਮਰ, ਜਨਮ, ਉਮਰ, ਲਿੰਗ, ਠੀਕ ਹੈ, ਅਤੇ ਨਸਲ, ਇਹ ਪੁਆਇੰਟ ਆ ਜਾਣਗੇ ਜੀਵ ਵਿਗਿਆਨਿਕ ਆਧਾਰ ਦੇ ਵਿੱਚ। ਤਾਂ ਸਭ ਤੋਂ ਪਹਿਲਾਂ ਤਾਂ ਆ ਜੂਗਾ ਜੀਵ ਵਿਗਿਆਨਿਕ ਆਧਾਰ ਹੈ ਕਿ ਜੀਵ ਵਿਗਿਆਨਿਕ ਆਧਾਰ ਉੱਤੇ ਸਮਾਜ ਵਿੱਚ ਵਿਅਕਤੀਆਂ ਨੂੰ ਉਹਨਾਂ ਦੇ ਜਨਮ ਦੇ ਆਧਾਰ ਉੱਤੇ ਉੱਚ ਨੀਚ ਜਿਹੜੇ ਕਿ ਸਮਝਿਆ ਜਾਂਦਾ ਸਥਾਨ ਦਿੱਤੇ ਜਾਂਦੇ ਨੇ ਅਤੇ ਉਹਨਾਂ ਦੀ ਵਿਅਕਤੀਗਤ ਯੋਗਤਾ ਦਾ ਕੋਈ ਮੁੱਲ ਨਹੀਂ ਹੁੰਦਾ। ਅਤੇ ਆਪਾਂ ਆਮ ਸ਼ਬਦਾਂ ਵਿੱਚ ਕਹਿ ਸਕਦੇ ਹਾਂ ਕਿ ਸਮਾਜ ਦੇ ਵੱਖ-ਵੱਖ ਵਿਅਕਤੀਆਂ ਅਤੇ ਸਮੂਹਾਂ ਦੇ ਵਿੱਚ ਮਿਲਣ ਵਾਲੇ ਊਚ ਨੀਚ ਦੇ ਸੰਬੰਧ ਜੀਵ ਵਿਗਿਆਨਿਕ ਆਧਾਰ ਉੱਤੇ ਨਿਰਧਾਰਿਤ ਹੋ ਸਕਦੇ ਨੇ। ਅਤੇ ਸਮਾਜਿਕ ਸਤਰੀਕਰਨ ਦੇ ਜੀਵ ਵਿਗਿਆਨਿਕ ਆਧਾਰਾਂ ਦਾ ਸੰਬੰਧ ਵਿਅਕਤੀ ਦੇ ਜਨਮ ਨਾਲ ਹੁੰਦਾ ਅਤੇ ਵਿਅਕਤੀ ਨੂੰ ਸਮਾਜ ਦੇ ਵਿੱਚ ਕਈ ਵਾਰੀ ਉੱਚੀ ਅਤੇ ਨੀਵੀਂ ਸਥਿਤੀ ਜਨਮ ਦੇ ਆਧਾਰ 'ਤੇ ਪ੍ਰਾਪਤ ਹੁੰਦੀ ਆ। ਅਤੇ ਜੀਵ ਵਿਗਿਆਨਿਕ ਆਧਾਰਾਂ ਦਾ ਵਰਣਨ ਇਸ ਤਰ੍ਹਾਂ: ਜਨਮ, ਸਮਾਜ ਦੇ ਵਿੱਚ ਵਿਅਕਤੀ ਦੇ ਜਨਮ ਦੇ ਆਧਾਰ 'ਤੇ ਸਤਰੀਕਰਨ ਪਾਇਆ ਜਾਂਦਾ। ਜੇਕਰ ਅਸੀਂ ਪ੍ਰਾਚੀਨ ਭਾਰਤੀ ਹਿੰਦੂ ਸਮਾਜ ਦੀ ਪ੍ਰਾਚੀਨ ਸਮਾਜਿਕ ਪ੍ਰਣਾਲੀ ਉੱਪਰ ਧਿਆਨ ਮਾਰਦੇ ਹਾਂ ਤਾਂ ਅਸੀਂ ਦੇਖੀਏ ਕਿ ਜਨਮ ਦੇ ਆਧਾਰ 'ਤੇ ਹੀ ਸਮਾਜ ਦੇ ਵਿੱਚ ਵਿਅਕਤੀ ਨੂੰ ਉੱਚੀ ਨੀਵੀਂ ਸਥਿਤੀ ਪ੍ਰਾਪਤ ਹੁੰਦੀ ਆ। ਹਿੰਦੂ ਸਮਾਜ ਦੇ ਵਿੱਚ ਮੁੱਖ ਚਾਰ ਜਾਤਾਂ ਪਾਈਆਂ ਜਾਂਦੀਆਂ ਨੇ। ਜਿਹੜਾ ਵਿਅਕਤੀ ਜਿਸ ਜਾਤ ਦੇ ਵਿੱਚ ਜਨਮ ਲੈਂਦਾ, ਉਸ ਨੂੰ ਉਸੇ ਜਾਤੀ ਦੇ ਨਾਲ ਜੋੜ ਦਿੱਤਾ ਜਾਂਦਾ। ਇਸ ਜਨਮ ਦੇ ਆਧਾਰ 'ਤੇ ਵਿਅਕਤੀ ਨੂੰ ਸਥਿਤੀ ਪ੍ਰਾਪਤ ਹੁੰਦੀ ਹੈ। ਬ੍ਰਾਹਮਣ ਜਾਤ ਵਿੱਚ ਪੈਦਾ ਹੋਏ ਵਿਅਕਤੀ ਨੂੰ ਸਮਾਜ ਦੇ ਵਿੱਚ ਸਭ ਤੋਂ ਉੱਚਾ ਸਥਾਨ ਪ੍ਰਾਪਤ ਹੁੰਦਾ। ਵਿਅਕਤੀ ਆਪਣੀ ਮਿਹਨਤ ਅਤੇ ਯੋਗਤਾ ਦੇ ਆਧਾਰ 'ਤੇ ਵੀ ਆਪਣੀ ਜਾਤ ਨੂੰ ਬਦਲ ਨਹੀਂ ਸਕਦਾ ਬਦਲ ਨਹੀਂ ਸਕਦਾ। ਇਸ ਤਰ੍ਹਾਂ ਜਾਤੀ ਪ੍ਰਥਾ ਵਿੱਚ ਪਦਕਰਮ ਬਣਿਆ ਰਹਿੰਦਾ। ਵਿਅਕਤੀ ਨੂੰ ਸਮਾਜ ਦੇ ਵਿੱਚ ਸਥਿਤੀ ਉਸਦੀ ਇੱਛਾ ਜਾਂ ਯੋਗਤਾ ਮੁਤਾਬਕ ਪ੍ਰਾਪਤ ਨਹੀਂ ਸੀ ਹੁੰਦੀ। ਜਾਤੀ ਪ੍ਰਥਾ ਵਿੱਚ ਸਮਾਜਿਕ ਸਤਰੀਕਰਨ ਦੀ ਵਿਵਸਥਾ ਦਾ ਪ੍ਰਮੁੱਖ ਆਧਾਰ ਜਨਮ ਹੁੰਦਾ ਅਤੇ ਇਸ ਜਨਮ ਦੇ ਆਧਾਰ 'ਤੇ ਵਿਅਕਤੀ ਨੂੰ ਉੱਚਾ ਅਤੇ ਨੀਵਾਂ ਸਥਾਨ ਸਮਾਜ ਦੇ ਵਿੱਚ ਪ੍ਰਾਪਤ ਹੁੰਦਾ। ਅੱਗੇ ਹੈਗੀ ਉਮਰ। ਹਾਂਜੀ, ਜਨਮ ਤੋਂ ਬਾਅਦ ਉਮਰ ਵੀ ਵਿਅਕਤੀ ਦੇ ਸਮਾਜਿਕ ਸਤਰੀਕਰਨ ਦਾ ਆਧਾਰ ਬਣਦਾ। ਉਮਰ ਦੇ ਆਧਾਰ 'ਤੇ ਵੀ ਆਪਾਂ ਨੂੰ ਛੋਟਾ ਬੱਚਾ ਹੈ ਨਾ, ਵੱਡਾ ਜਾਂ ਬਜ਼ੁਰਗ, ਉਹਦੇ ਅਕੋਰਡਿੰਗ ਆਪਾਂ ਇਹਨਾਂ ਦੇ ਵਿੱਚ ਸਤਰੀਕਰਨ ਪਾਇਆ ਜਾਂਦਾ। ਕਈ ਵਿਗਿਆਨੀ ਨੇ ਉਮਰ ਦੇ ਆਧਾਰ 'ਤੇ ਵਿਅਕਤੀ ਦੇ ਵੱਖ-ਵੱਖ ਅਵਸਥਾਵਾਂ ਬਿਆਨ ਕੀਤੀਆਂ ਨੇ। ਕਿਸੇ ਵੀ ਸਮਾਜ ਦੇ ਵਿੱਚ ਛੋਟੇ ਬੱਚੇ ਦੀ ਸਥਿਤੀ ਉੱਚੀ ਨਹੀਂ ਹੁੰਦੀ, ਕਿਉਂਕਿ ਉਸਦੀ ਬੁੱਧੀ ਦਾ ਵਿਕਾਸ ਨਹੀਂ ਹੁੰਦਾ। ਛੋਟੇ ਨੂੰ ਆਪਾਂ ਜਿਹੜੇ ਕਿ ਉੱਚੀ ਸਥਿਤੀ ਵਾਲਾ ਨਹੀਂ ਮੰਨਦੇ, ਕਿਉਂਕਿ ਆਪਾਂ ਸੋਚਦੇ ਵੀ ਇਹਦੇ ਵਿੱਚ ਹਜੇ ਇੰਟੈਲੈਕਚੁਅਲ ਜਿਹੜੀ ਕਿ ਪਾਵਰ ਨਹੀਂ ਇੰਨੀ ਹੈਗੀ।
ਡਿਵੈਲਪਮੈਂਟ ਨਹੀਂ ਹੈਗੀ। ਬੱਚਾ ਜਿਵੇਂ ਜਿਵੇਂ ਵੱਡਾ ਹੁੰਦਾ, ਤਿਵੇਂ ਤਿਵੇਂ ਉਸਦੀ ਬੁੱਧੀ ਦਾ ਵਿਕਾਸ ਹੁੰਦਾ ਅਤੇ ਉਸਦੇ ਅਕੋਰਡਿੰਗ ਹੀ ਉਹਨੂੰ ਸਮਾਜ ਦੇ ਵਿੱਚ ਜਿਹੜੀ ਕਿ ਆਪਾਂ ਸਥਿਤੀ ਦਿੰਦੇ ਹਾਂ ਅਤੇ ਉਹਦੇ ਵਿੱਚ ਮੈਚੁਰਿਟੀ ਆਉਂਦੀ ਆ। ਅਤੇ ਭਾਰਤ ਸਰਕਾਰ ਵਿੱਚ ਵੀ ਜੇਕਰ ਅਸੀਂ ਨਜ਼ਰ ਮਾਰੀਏ ਤਾਂ ਵੱਡੀ ਗਿਣਤੀ ਵਿੱਚ ਵੱਡੀ ਉਮਰ ਦੇ ਲੋਕ ਨੇ। ਰਾਸ਼ਟਰਪਤੀ ਬਣਨ ਲਈ ਵੀ ਇੱਕ ਸਰਕਾਰ ਦੁਆਰਾ ਨਿਸ਼ ਉਮਰ ਨਿਸ਼ਚਿਤ ਕੀਤੀ ਗਈ, ਜਿਵੇਂ ਪੈਂਤੀ ਸਾਲ ਆ ਹੈ ਨਾ। ਸਰਪੰਚ ਬਣਨ ਲਈ ਵੀ ਉਮਰ ਨਿਸ਼ਚਿਤ ਕੀਤੀ ਗਈ ਆ। ਆਪਾਂ ਨੂੰ ਵੋਟ ਪਾ ਦੇਣ ਦੇ ਲਈ ਵੀ, ਆਪਾਂ ਵੋਟ ਅਦਾ ਕਰਨੀ, ਉਹਦੇ ਲਈ ਵੀ ਆਪਣੀ ਅਠਾਰਾਂ ਸਾਲ ਉਮਰ ਅਦਾ ਕੀਤੀ ਗਈ ਆ। ਅਤੇ ਇਸ ਤੋਂ ਇਲਾਵਾ ਨੌਕਰੀਆਂ ਦੇ ਵਿੱਚ ਵੀ ਆਪਣੀ ਜਿਹੜੀ ਕਿ ਏਜ ਲਿਮਿਟ ਦੱਸੀ ਵੀ ਹੁੰਦੀ ਆ। ਤਾਂ ਮਤਲਬ ਕਿ ਉਮਰ ਆ ਜਿਹੜੇ ਕਿ ਸਮਾਜ ਦੇ ਵਿੱਚ ਜਿਹੜੇ ਅਲੱਗ-ਅਲੱਗ ਪੜਾਅ ਨੇ, ਉਹਨਾਂ ਨੂੰ ਬਣਾਉਣ ਦੇ ਵਿੱਚ ਇੱਕ ਆਪਣਾ ਆਧਾਰ ਦੇ ਤੌਰ 'ਤੇ ਜਿਹੜੀ ਕਿ ਰੋਲ ਅਦਾ ਕਰਦੀ ਆ। ਪ੍ਰਧਾਨ ਮੰਤਰੀ ਬਣਨ ਲਈ ਏਜ ਦਿੱਤੀ ਹੋਈ ਹੈ, ਸਾਰੇ ਲਈ ਏਜ ਮਤਲਬ ਕਿ ਰਿਕੁਆਇਰਮੈਂਟ ਹੁੰਦੀ ਆ। ਹਾਂਜੀ, ਅੱਗੇ ਹੈਗਾ ਲਿੰਗ। ਲਿੰਗ ਵੀ ਸਤਰੀਕਰਨ ਦਾ ਆਧਾਰ ਆ, ਵੀ ਔਰਤ ਆ ਜਾਂ ਮਰਦ ਆ। ਜੇਕਰ ਅਸੀਂ ਸ਼ੁਰੂ ਦੇ ਸਮਾਜਾਂ ਵਿੱਚ ਜ਼ਿਕਰ ਕਰਦੇ ਹਾਂ, ਸਮਾਜ ਦੀ ਕੇਵਲ ਵੰਡ ਇਸ ਦੇ ਆਧਾਰ 'ਤੇ ਹੁੰਦੀ ਸੀ ਵੀ ਔਰਤਾਂ ਘਰ ਦਾ ਕੰਮ ਕਰਦੇ ਸੀ, ਆਦਮੀ ਘਰ ਤੋਂ ਬਾਹਰ ਜਾ ਕੇ ਖਾਣ ਪੀਣ ਲਈ ਵਸਤਾਂ ਇਕੱਠੀਆਂ ਕਰਦੇ ਸੀ। ਤਾਂ ਇਹਨੂੰ ਦੋ ਹਿੱਸਿਆਂ ਵਿੱਚ ਵੰਡਿਆ ਜਾਂਦਾ ਸੀ, ਇੱਕ ਤਾਂ ਪਿੱਤਰ ਸੱਤਾਤਮਕ ਪਰਿਵਾਰ ਅਤੇ ਇੱਕ ਮਾਤਰ ਸੱਤਾਤਮਕ। ਪਿੱਤਰ ਦੇ ਵਿੱਚ ਪਿਤਾ ਹੀ ਸਾਰੀ ਸੱਤਾ ਦਾ, ਪਿਤਾ ਦੇ ਨਿਯੰਤਰਣ ਹੇਠ ਹੀ ਸਾਰਾ ਪਰਿਵਾਰ ਹੁੰਦਾ ਸੀ, ਸੱਤਾ ਪਰ ਪਿਤਾ ਦੇ ਹੱਥਾਂ ਦੇ ਵਿੱਚ ਹੀ ਹੁੰਦੀ ਸੀ। ਮਾਤਰ ਪਰਿਵਾਰ ਦੇ ਵਿੱਚ ਜਿਹੜੇ ਮਾਤਾ ਦੇ ਹੱਥਾਂ ਦੇ ਵਿੱਚ ਹੁੰਦੀ ਸੀ। ਅਤੇ ਜੇ ਅਸੀਂ ਹਿੰਦੂ ਸਮਾਜ ਦੀ ਗੱਲ ਕਰੀਏ, ਪ੍ਰਾਚੀਨ ਸਮੇਂ ਦੇ ਵਿੱਚ ਤਾਂ ਆਦਮੀ ਦੀ ਸਥਿਤੀ ਸਮਾਜ ਦੇ ਵਿੱਚ ਉੱਚੀ ਹੁੰਦੀ ਸੀ ਅਤੇ ਇਸ ਲਿੰਗ ਦੇ ਆਧਾਰ 'ਤੇ ਆਦਮੀ ਅਤੇ ਔਰਤ ਦੇ ਕੰਮਾਂ ਦੇ ਵਿੱਚ ਵੀ ਭਿੰਨਤਾ ਪਾਈ ਜਾਂਦੀ ਸੀ ਅਤੇ ਅੱਜ ਵੀ ਕੁਝ ਹੱਦ ਤੱਕ ਇਹ ਵਿਕਸਿਤ ਹੈਗੀ ਆ। ਭਾਰਤ ਸਰਕਾਰ ਨੇ ਯਤਨ ਕਰਕੇ ਔਰਤਾਂ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਵੀ ਕੀਤੀਆਂ ਨੇ। ਸਿੱਖਿਆ ਦੇ ਖੇਤਰ ਵਿੱਚ ਵੀ ਔਰਤਾਂ ਨੂੰ ਕੁਛ ਰਾਜਾਂ ਵਿੱਚ ਮੁਫਤ ਸਿੱਖਿਆ ਪ੍ਰਾਪਤ ਹੋ ਰਹੀ ਆ, ਪਰੰਤੂ ਕੁਝ ਕੁ ਫਰਕ ਅਜੇ ਵੀ ਨਜ਼ਰ ਆਉਂਦਾ। ਹਾਂਜੀ, ਅੱਗੇ ਹੈਗਾ ਨਸਲ ਦੇ ਆਧਾਰ 'ਤੇ। ਹਾਂਜੀ, ਨਸਲ ਦੇ ਆਧਾਰ 'ਤੇ ਵੀ ਜਿਹੜੀ ਕਿ ਡਿਵਾਈਡੇਸ਼ਨ ਹੁੰਦੀ ਹੈ ਸਮਾਜ ਦੇ ਵਿੱਚ, ਜਿਵੇਂ ਕਿ ਪ੍ਰਮੁੱਖ ਤਿੰਨ ਨਸਲਾਂ ਪਾਈਆਂ ਜਾਂਦੀਆਂ ਨੇ ਮੁੱਖ ਤੌਰ 'ਤੇ ਮਨੁੱਖੀ ਜਾਤੀ ਦੀਆਂ: ਕਕੇਸ਼ੀਅਨ, ਮੰਗੋਲਾਈਡ ਅਤੇ ਨੀਗਰੋਇਡ। ਇਹਨਾਂ ਤਿੰਨਾਂ ਨਸਲਾਂ ਦੇ ਵਿੱਚ ਪਦਕਰਮ ਦੀ ਵਿਵਸਥਾ ਪਾਈ ਜਾਂਦੀ ਹੈ। ਚਿੱਟੀ ਨਸਲ ਕਕੇਸ਼ੀਅਨਸ ਨੂੰ ਸਮਾਜ ਦੇ ਵਿੱਚ ਸਭ ਤੋਂ ਉੱਚਾ ਸਥਾਨ ਪ੍ਰਾਪਤ ਹੁੰਦਾ ਅਤੇ ਪੀਲੀ ਨਸਲ ਮੰਗੋਲਾਈਡ ਦਾ ਸਥਾਨ ਮੱਧਮ ਅਤੇ ਕਾਲੀ ਨਸਲ ਨੀਗਰੋਇਡ ਦੀ ਸਮਾਜ ਦੇ ਵਿੱਚ ਸਭ ਤੋਂ ਨੀਵੀਂ ਸਥਿਤੀ। ਅਮੈਰੀਕਾ ਦੇ ਵਿੱਚ ਅਜੇ ਵੀ ਨਸਲ ਕਾਲੀ ਨਸਲ ਦੀ ਤੁਲਨਾ ਵਿੱਚ ਚਿੱਟੀ ਨਸਲ ਦੇ ਲੋਕਾਂ ਨੂੰ ਉੱਤਮ ਮੰਨਿਆ ਜਾਂਦਾ ਅਤੇ ਚਿੱਟੀ ਨਸਲ ਦੇ ਵਿਅਕਤੀ ਆਪਣੇ ਬੱਚਿਆਂ ਨੂੰ ਅਲੱਗ ਸਕੂਲਾਂ ਵਿੱਚ ਪੜ੍ਹਨ ਲਈ ਭੇਜਦੇ ਸੀ ਅਤੇ ਇੱਥੋਂ ਤੱਕ ਕਿ ਉਪਰੋਕਤ ਨਸਲਾਂ ਦੇ ਵਿਅਕਤੀ ਆਪਸ ਦੇ ਵਿੱਚ ਵਿਆਹ ਸ਼ਾਦੀਆਂ ਵੀ ਨਹੀਂ ਸਨ ਕਰਵਾਉਂਦੇ। ਆਧੁਨਿਕ ਸਮਾਜ ਦੇ ਵਿੱਚ ਨਸਲ ਵਿੱਚ ਪਾਈ ਜਾਣ ਵਾਲੀ ਭਿੰਨਤਾ ਦੇ ਵਿੱਚ ਪਰਿਵਰਤਨ ਆ ਗਏ ਨੇ, ਪਰੰਤੂ ਫਿਰ ਵੀ ਆਪਾਂ ਕਹਿ ਸਕਦੇ ਕਿ ਸਮਾਜਿਕ ਸਤਰੀਕਰਨ ਦਾ ਆਧਾਰ ਬਣਦੀ ਆ। ਅੱਗੇ ਹੈਗੇ ਨੇ, ਹੁਣ ਇਹ ਤਾਂ ਹੈਗੇ ਸੀ ਜੀਵ ਵਿਗਿਆਨਿਕ ਦੇ ਚਾਰ ਪੁਆਇੰਟ। ਹੁਣ ਆਪਾਂ ਕਰਾਂਗੇ ਸਮਾਜਿਕ ਸੰਸਕ੍ਰਿਤਿਕ ਆਧਾਰ ਨੇ ਜਿਹੜੇ, ਉਹਨਾਂ ਦੇ ਕਿਹੜੇ ਕਿਹੜੇ ਪੁਆਇੰਟ ਆਉਂਦੇ ਨੇ। ਸਮਾਜਿਕ ਸੰਸਕ੍ਰਿਤੀ ਦੇ ਆਧਾਰ 'ਤੇ ਵਿੱਚ ਆ ਜਾਊਗਾ ਕਿੱਤਾ, ਵੀ ਆਪਾਂ ਜੋ ਵੀ ਆਪਾਂ ਕਰਦੇ ਓਕੂਪੇਸ਼ਨ ਆ ਨਾ, ਉਹਦੇ ਅਕੋਰਡਿੰਗ, ਅਤੇ ਇੱਕ ਰਾਜਨੀਤਿਕ ਆਧਾਰ ਆ ਜਾਣਗੇ ਇਹਦੇ ਵਿੱਚ, ਆਰਥਿਕ ਆਧਾਰ ਆ ਜਾਣਗੇ ਅਤੇ ਇੱਕ ਆਪਣਾ ਸਿੱਖਿਆ ਆਧਾਰ, ਧਾਰਮਿਕ ਆਧਾਰ। ਇਹ ਇਹਦੇ ਵਿੱਚ ਜਿਹੜੇ ਕਿ ਪੁਆਇੰਟ ਆ ਜਾਣਗੇ, ਰਕਤ ਸੰਬੰਧੀ ਆਧਾਰ, ਇਹ ਆ ਜਾਣਗੇ ਆਪਣੇ ਸਮਾਜਿਕ ਸੰਸਕ੍ਰਿਤਿਕ ਆਧਾਰ ਦੇ ਵਿੱਚ। ਹਾਂਜੀ, ਕਿੱਤੇ ਦਾ ਆਧਾਰ।
ਕਿੱਤੇ ਦੇ ਆਧਾਰ 'ਤੇ ਵੀ ਸਮਾਜ ਨੂੰ ਅਲੱਗ-ਅਲੱਗ ਭਾਗਾਂ ਵਿੱਚ ਵੰਡਿਆ ਜਾਂਦਾ। ਕੁਝ ਕਿੱਤੇ ਸਮਾਜ ਦੇ ਵਿੱਚ ਬਹੁਤ ਮਹੱਤਵਪੂਰਨ ਸਮਝੇ ਜਾਂਦੇ ਨੇ ਅਤੇ ਕੁਛ ਨੂੰ ਘੱਟ ਘੱਟ ਮਹੱਤਤਾ ਮਿਲਦੀ ਹੈ। ਵਰਨ ਵਿਵਸਥਾ ਵਿੱਚ ਵੀ ਸਮਾਜ ਨੂੰ ਸਤਰੀਕਰਨ ਦੇ ਆਧਾਰ 'ਤੇ, ਕਿੱਤੇ ਦੇ ਆਧਾਰ 'ਤੇ ਹੁੰਦਾ। ਇਹਦੇ ਵਿੱਚ ਵਿਅਕਤੀ ਜਿਹੜੇ ਕਿੱਤੇ ਨੂੰ ਅਪਣਾਉਂਦਾ ਸੀ, ਉਸ ਨੂੰ ਉਸੇ ਕਿੱਤੇ ਦੇ ਮੁਤਾਬਕ ਸਮਾਜ ਦੇ ਵਿੱਚ ਉਹਦੀ ਸਥਿਤੀ ਹੁੰਦੀ ਸੀ ਵੀ ਕਿਵੇਂ ਦਾ ਉਹ ਕੰਮ ਕਰ ਰਿਹਾ। ਜਿਵੇਂ ਜਿਵੇਂ ਕਿੱਤਾ ਵੇਦਾਂ ਦੀ ਸਿੱਖਿਆ ਪ੍ਰਾਪਤ ਕਰਕੇ ਲੋਕਾਂ ਨੂੰ ਸਿੱਖਿਅਤ ਕਰਨ ਦਾ ਕਿੱਤਾ ਅਪਣਾਉਣਾ ਸ਼ੁਰੂ ਕਰ ਦਿੱਤਾ, ਤਾਂ ਉਹਨਾਂ ਨੂੰ ਬ੍ਰਾਹਮਣ ਵਰਗ ਵਰਨ ਦੇ ਵਿੱਚ ਸ਼ਾਮਲ ਕਰ ਲਿਆ, ਮਤਲਬ ਕਿ ਜਿਹੜੇ ਪਹਿਲਾਂ ਪੜ੍ਹਾਉਣ ਦਾ ਕੰਮ ਕਰਦੇ ਸੀ, ਅਤੇ ਕਿੱਤਾ ਅਪਣਾਉਣ ਦੀ ਇੱਛਾ ਵਿਅਕਤੀ ਦੀ ਆਪਣੀ ਹੁੰਦੀ ਸੀ। ਆਧੁਨਿਕ ਸਮਾਜ ਦੇ ਵਿੱਚ ਵਿਅਕਤੀ ਜਿਸ ਪ੍ਰਕਾਰ ਦੀ ਵੀ ਯੋਗਤਾ ਰੱਖਦਾ, ਉਹ ਉਸੇ ਤਰੀਕੇ ਦਾ ਆਪਣਾ ਕਿੱਤਾ ਅਪਣਾ ਲੈਂਦਾ। ਜਿਵੇਂ ਕਿ ਉਦਾਹਰਨ ਦੇ ਤੌਰ 'ਤੇ ਸਮਾਜ ਦੇ ਵਿੱਚੋਂ ਡਾਕਟਰ, ਇੰਜੀਨੀਅਰ, ਪ੍ਰੋਫੈਸਰ ਦੇ ਕਿੱਤੇ ਨੂੰ ਕਲਰਕ, ਸੁਪਰਡੈਂਟ ਦੇ ਕਿੱਤੇ ਨਾਲੋਂ ਵਧੀਆ ਮੰਨਿਆ ਜਾਂਦਾ, ਅਤੇ ਜਿਹੜੇ ਕਿੱਤੇ ਸਮਾਜ ਲਈ ਨਿਯੰਤਰਣ ਰੱਖਣ ਲਈ ਕੁਝ ਮਹੱਤਵਪੂਰਨ ਸਮਝੇ ਜਾਂਦੇ ਨੇ, ਉਹਨਾਂ ਕਿੱਤਿਆਂ ਨੂੰ ਵੀ ਮਹੱਤਤਾ ਹੁੰਦੀ ਹੈ ਸਮਾਜ ਦੇ ਵਿੱਚ। ਇਸ ਤਰ੍ਹਾਂ ਮਤਲਬ ਕਿ ਕਿੱਤਿਆਂ ਦੇ ਗੁਣਾਂ ਔਗਣਾਂ ਨੂੰ ਪਰਖ ਕੇ ਵੀ ਉਹਨਾਂ ਦੇ ਅਕੋਰਡਿੰਗ ਉਹਨਾਂ ਦੀ ਸਥਿਤੀ ਸਮਾਜ ਦੇ ਵਿੱਚ ਹੁੰਦੀ ਹੈ। ਰਾਜਨੀਤਿਕ ਆਧਾਰ, ਹਾਂਜੀ, ਰਾਜਨੀਤਿਕ ਆਧਾਰ ਤਾਂ ਹਰ ਸਮਾਜ ਦੇ ਵਿੱਚ ਵੱਖੋ ਵੱਖਰਾ ਸਤਰੀਕਰਨ ਪਾਇਆ ਜਾਂਦਾ। ਭਾਰਤੀ ਸਮਾਜ ਦੇ ਵਿੱਚ ਰਾਜਨੀਤਿਕ ਸਤਰੀਕਰਨ ਦਾ ਆਧਾਰ ਪਾਇਆ ਜਾਂਦਾ ਇਹ, ਅਤੇ ਭਾਰਤ ਸਮਾਜ ਦੇ ਵਿੱਚ ਵੰਸ਼ ਦੇ ਆਧਾਰ 'ਤੇ ਰਾਜਨੀਤਿਕ ਵਿਵਸਥਾ ਨਹੀਂ ਮਹੱ ਵਿਵਸਥਾ ਮਹੱਤਵਪੂਰਨ ਰਹੀ ਆ। ਭਾਰਤ ਵਿੱਚ ਲੋਕਤੰਤਰੀ ਸਮਾਜ ਆ। ਇਸ ਵਿੱਚ ਰਾਜਨੀਤੀ ਦੀ ਮੁੱਖ ਸ਼ਕਤੀ ਰਾਸ਼ਟਰਪਤੀ ਦੇ ਕੋਲ ਆ, ਉਪ ਰਾਸ਼ਟਰਪਤੀ ਦੀ ਸਥਿਤੀ ਉਸ ਤੋਂ ਨੀਵੀਂ ਹੁੰਦੀ ਆ। ਫਿਰ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਆ ਜਾਣਗੇ, ਹੈ ਨਾ, ਫਿਰ ਮੁੱਖ ਮੰਤਰੀ, ਮਤਲਬ ਕਿ ਇਹਨਾਂ ਦੇ ਵਿੱਚ ਵੀ ਸਾਰੇ ਐਮ ਐਲ ਏ, ਇਹਨਾਂ ਦੇ ਵਿੱਚ ਵੀ ਸਾਰਾ ਇੱਕ ਸਤਰੀਕਰਨ ਪਾਇਆ ਗਿਆ। ਅਤੇ ਇੱਕ ਪਾਰਟੀ ਜਿਹੜੀ ਜੇਤੂ ਹੁੰਦੀ ਆ, ਉਹ ਰੂਲਿੰਗ ਪਾਰਟੀ ਹੁੰਦੀ ਹੈ ਨਾ, ਇੱਕ ਸ਼ਾਸਿਤ ਵਰਗ ਹੁੰਦਾ ਐਵੇਂ। ਸ਼ਾਸਕ ਵਰਗ ਦੀ ਸਥਿਤੀ ਸ਼ਾਸਿਤ ਵਰਗ ਤੋਂ ਉੱਚੀ ਹੁੰਦੀ ਹੈ। ਸ਼ਾਸਕ ਵਰਗ ਮਤਲਬ ਕਿ ਜਿਹੜਾ ਰਾਜ ਕਰ ਰਿਹਾ। ਪ੍ਰਸ਼ਾਸਨਿਕ ਵਿਵਸਥਾ ਦੇ ਵਿੱਚ ਵਿਭਿੰਨ ਅਫਸਰਾਂ ਨੂੰ ਉਸਦੀ ਨੌਕਰੀ ਦੇ ਸਰੂਪ ਅਨੁਸਾਰ ਹੀ ਸਥਿਤੀ ਪ੍ਰਾਪਤ ਹੁੰਦੀ ਆ। ਰਾਜਨੀਤਿਕ ਵਿਵਸਥਾ ਦੇ ਨਾਲ ਨਾਲ ਸਮਾਜਿਕ ਸਤਰੀਕਰਨ ਵਿੱਚ ਵੀ ਗੁੰਝਲਤਾ ਵੱਧਦੀ ਜਾਂਦੀ ਹੈ। ਜੇਕਰ ਕਿਸੇ ਕ੍ਰਾਂਤੀ ਦੇ ਕਾਰਨ ਰਾਜਨੀਤਿਕ ਵਿਵਸਥਾ ਵਿੱਚ ਇੱਕਦਮ ਪਰਿਵਰਤਨ ਵੀ ਆ ਜਾਵੇ, ਤਾਂ ਰਾਜਨੀਤਿਕ ਸਤਰੀਕਰਨ ਬਦਲ ਜਾਂਦਾ। ਹਾਂਜੀ, ਅੱਗੇ ਆਰਥਿਕ ਆਧਾਰ। ਪ੍ਰਸਿੱਧ ਸਮਾਜ ਵਿਗਿਆਨੀ ਕਾਰਲ ਮਾਰਕਸ ਨੇ ਆਰਥਿਕ ਆਧਾਰ ਨੂੰ ਵੀ ਸਮਾਜਿਕ ਸਤਰੀਕਰਨ ਦਾ ਆਧਾਰ ਮੰਨਿਆ। ਇਹਦੇ ਵਿੱਚ ਉਤਪਾਦਨ ਦੇ ਜਿਹੜੇ ਸਾਧਨ ਨੇ, ਉਹਨਾਂ ਦੇ ਜਿਹੜੇ ਮਾਲਕ ਨੇ, ਉਹਨਾਂ ਨੂੰ ਪੂੰਜੀਪਤੀ ਕਿਹਾ ਗਿਆ। ਮਤਲਬ ਕਿ ਜਿੰਨੇ ਵੀ ਉਤਪਾਦਨ ਦੇ ਸਾਧਨ ਨੇ, ਪ੍ਰੋਡਕਸ਼ਨ ਮਸ਼ੀਨਾਂ, ਫੈਕਟਰੀਆਂ, ਉਹਨਾਂ 'ਤੇ ਜਿਨ੍ਹਾਂ ਦਾ ਨਿਯੰਤਰਣ ਆ, ਉਹਨਾਂ ਨੂੰ ਆਪਾਂ ਪੂੰਜੀਪਤੀ ਵਰਗ ਕਹਿੰਦੇ ਹਾਂ। ਜਿਹੜੇ ਉਹਨਾਂ ਤੋਂ ਵਾਂਝੇ ਨੇ, ਜਿਹੜੇ ਕੰਮ ਕਰਦੇ, ਉਹਨਾਂ ਨੂੰ ਕਿਰਤੀ ਕਿਹਾ ਜਾਂਦਾ। ਠੀਕ ਹੈ, ਇਹੀ ਇਹਨਾਂ ਦੇ ਵਿੱਚ ਦਿੱਤਾ ਹੋਇਆ। ਅਤੇ ਮਤਲਬ ਕਿ ਇੱਕ ਪੂੰਜੀਪਤੀ ਵਰਗ ਮਜ਼ਦੂਰ ਵਰਗ ਦੇ ਉੱਪਰ ਸ਼ੋਸ਼ਣ ਕਰਦਾ। ਅਤੇ ਪੈਸੇ ਦੇ ਆਧਾਰ 'ਤੇ ਸਮਾਜ ਨੂੰ ਤਿੰਨ ਭਾਗਾਂ ਵਿੱਚ ਵੰਡਿਆ ਜਾਂਦਾ। ਇੱਕ ਉੱਚ ਵਰਗ, ਜਿਹਦੇ ਹਾਈ ਕਲਾਸ ਸਟ ਹਾਈ ਕਲਾਸ ਵਾਲੇ ਹੁੰਦੇ ਨੇ ਜਿਹੜੇ, ਜਿਹਨਾਂ ਕੋਲ ਪੈਸਾ ਜ਼ਿਆਦਾ। ਇੱਕ ਮੱਧ ਵਰਗ, ਠੀਕ ਹੈ, ਮਿਡਲ ਫੈਮਿਲੀ, ਮਿਡਲ ਕਲਾਸ, ਅਤੇ ਇੱਕ ਲੋਅਰ ਕਲਾਸ। ਅੱਗੇ ਆ ਜਾਊਗਾ, ਹਾਂ, ਇਹ ਹੋਈ ਅੱਗੇ ਡਿਸਕ੍ਰਾਈਬ ਕੀਤਾ ਹੋਇਆ। ਅਤੇ ਇਹ 'ਚ ਆਪਾਂ ਇਹ ਵੀ ਲਿਖ ਸਕਦੇ ਕਿ ਆਪਾਂ ਆਪਣਾ ਜਿਹੜੇ ਕਿ ਯੋਗਤਾ ਦੇ ਆਧਾਰ 'ਤੇ ਵਰਗ ਚੇਂਜ ਵੀ ਹੋ ਜਾਂਦਾ। ਸਿੱਖਿਆ ਦੇ ਆਧਾਰ 'ਤੇ, ਹਾਂਜੀ, ਸਿੱਖਿਆ ਦੇ ਆਧਾਰ 'ਤੇ ਵੀ ਅਸੀਂ ਸਮਾਜ ਨੂੰ ਸਤਰੀਕਰਨ ਕਰ ਸਕਦੇ ਹਾਂ। ਸਿੱਖਿਆ ਦੇ ਆਧਾਰ 'ਤੇ ਇੱਕ ਪੜ੍ਹਿਆ ਲਿਖਿਆ ਵਰਗ ਹੋ ਜੂਗਾ, ਇੱਕ ਅਨਪੜ੍ਹ ਵਰਗ ਹੋ ਜੂਗਾ। ਠੀਕ ਹੈ, ਪੜ੍ਹੇ ਲਿਖੇ ਵਰਗ ਦੀ ਸਥਿਤੀ ਉੱਚੀ ਹੁੰਦੀ ਆ, ਅਤੇ ਜਿਹੜੇ ਵਿਅਕਤੀ ਆਪਣੀ ਮਿਹਨਤ ਕਰਕੇ ਉੱਚੀ ਵਿੱਦਿਆ ਪ੍ਰਾਪਤ ਕਰ ਲੈਂਦੇ ਨੇ, ਉਹ ਸਮਾਜ ਦੇ ਵਿੱਚ ਵਧੇਰੇ ਇੱਜ਼ਤ ਪ੍ਰਾਪਤ ਕਰਦੇ ਨੇ। ਆਧੁਨਿਕ ਸਮਾਜ ਦੇ ਵਿੱਚ ਸਤਰੀਕਰਨ ਦੇ ਆਧਾਰ ਮਹੱਤਵਪੂਰਨ ਆ ਅਤੇ ਸਮਾਜ ਵਿੱਚ ਪੜ੍ਹੇ ਲਿਖੇ ਵਿਅਕਤੀਆਂ ਦੀ ਇੱਜ਼ਤ ਅਤੇ ਸਨਮਾਨ ਅਨਪੜ੍ਹਾਂ ਨਾਲੋਂ ਜ਼ਿਆਦਾ ਹੁੰਦਾ।
ਅੱਗੇ ਧਾਰਮਿਕ ਆਧਾਰ 'ਤੇ ਪੜ੍ਹੇ ਲਿਖਿਆਂ ਦੇ ਵਿੱਚ ਵੀ ਆਪਾਂ ਇਹ ਕਹਿ ਸਕਦੇ ਵੀ ਜਿਹਨੇ ਜ਼ਿਆਦਾ ਜਿਵੇਂ ਪੀ ਐਚ ਡੀ ਕੀਤੀ ਹੋਈ ਆ ਪੱਕੇ ਤੌਰ 'ਤੇ ਉਹਨਾਂ ਦੀ ਸਥਿਤੀ ਥੋੜ੍ਹੀ ਜ਼ਿਆਦਾ ਉੱਚੀ ਹੁੰਦੀ ਆ, ਪ੍ਰਾਈਵੇਟ ਸੈਕਸ਼ਨ ਵਾਲਿਆਂ ਦੀ ਥੋੜ੍ਹੀ ਉਵੇਂ, ਠੀਕ ਹੈ, ਨੀਵੀਂ ਹੁੰਦੀ ਆ, ਇਹ ਚੀਜ਼ ਵੀ ਬਣ ਜਾਂਦੀ ਆ। ਹਾਂਜੀ, ਧਾਰਮਿਕ ਆਧਾਰ, ਧਾਰਮਿਕ ਆਧਾਰ 'ਤੇ ਵੀ ਸਮਾਜ ਨੂੰ ਸ ਸਤਰੀਕ੍ਰਿਤ ਕੀਤਾ ਜਾਂਦਾ। ਪ੍ਰਾਚੀਨ ਹਿੰਦੂ ਸਮਾਜ, ਭਾਰਤੀ ਸਮਾਜ ਵਿੱਚ ਧਾਰਮਿਕ ਵਿਵਸਥਾ ਅਨੁਸਾਰ ਬ੍ਰਾਹਮਣ ਨੂੰ ਸਮਾਜ ਵਿੱਚ ਉੱਚੀ ਸਥਿਤੀ ਪ੍ਰਾਪਤ ਸੀ, ਕਿਉਂਕਿ ਉਹ ਧਾਰਮਿਕ ਵੇਦਾਂ ਦਾ ਉਹਨਾਂ ਨੂੰ ਗਿਆਨ ਪ੍ਰਾਪਤ ਸੀ ਅਤੇ ਉਸ ਗਿਆਨ ਨੂੰ ਅੱਗੇ ਪਹੁੰਚਾਉਂਦੇ ਨੇ। ਅਤੇ ਭਾਰਤ ਸਮਾਜ ਵਿੱਚ ਕਈ ਧਰਮ ਪਾਏ ਜਾਂਦੇ ਨੇ, ਹਰ ਇੱਕ ਧਰਮ ਨੂੰ ਮੰਨਣ ਵਾਲੇ ਵਿਅਕਤੀ ਆਪਣੇ ਆਪ ਨੂੰ ਦੂਜੇ ਧਰਮ ਨਾਲੋਂ ਉੱਚਾ ਸਮਝਣ ਲੱਗ ਪੈਂਦੇ ਨੇ ਅਤੇ ਇਸ ਤਰ੍ਹਾਂ ਧਰਮ ਦੇ ਆਧਾਰ 'ਤੇ ਵੀ ਸਮਾਜਿਕ ਸਤਰੀਕਰਨ ਪਾਇਆ ਜਾਂਦਾ। ਅਤੇ ਹਾਂਜੀ, ਅੱਗੇ ਆ ਜਾਊਗਾ ਆਪਣਾ ਰਕਤ ਸੰਬੰਧੀ। ਵਿਅਕਤੀ ਜਿਸ ਵੰਸ਼ ਦੇ ਵਿੱਚ ਜਨਮ ਲੈਂਦਾ, ਉਸ ਦੇ ਆਧਾਰ 'ਤੇ ਸਮਾਜ ਦੇ ਵਿੱਚ ਉਸਨੂੰ ਉੱਚਾ ਜਾਂ ਨੀਵਾਂ ਸਥਾਨ ਪ੍ਰਾਪਤ ਹੁੰਦਾ। ਜਿਵੇਂ ਰਾਜੇ ਦੇ ਪੁੱਤਰ ਨੂੰ ਵੱਡਾ ਹੋ ਕੇ ਰਾਜੇ ਦੀ ਪਦਵੀ 'ਤੇ ਬਿਰਾਜਮਾਨ ਕਰ ਦਿੱਤਾ ਜਾਂਦਾ, ਅਤੇ ਇਸ ਤਰ੍ਹਾਂ ਵਿਅਕਤੀ ਨੂੰ ਸਮਾਜ ਦੇ ਵਿੱਚ ਕਈ ਵਾਰੀ ਸਮਾਜਿਕ ਸਥਿਤੀ ਖਾਨਦਾਨ ਦੇ ਆਧਾਰ 'ਤੇ ਪ੍ਰਾਪਤ ਹੁੰਦੀ ਆ। ਅਤੇ ਸਮਾਜਿਕ ਸਤਰੀਕਰਨ ਦੇ ਵੱਖ ਵੱਖ ਆਧਾਰ ਮਹੱਤਵਪੂਰਨ ਨੇ ਅਤੇ ਇਹ ਨੇ ਸਾਰੇ ਸਮਾਜਿਕ ਸਤਰੀਕਰਨ ਦੇ ਆਧਾਰ। Thanks.